ਜਦੋਂ ਮੈਂ ਤੁਹਾਨੂੰ ਕਹਿਣੀ ਮੈਂ ਨਹੀਂ ਖਾਣਾ, ਤੁਸੀਂ ਬਦੋ ਬਦੀ ਖਵਾਈ ਜਾਣ ਡੇ ਮੈਨੂੰ।
ਗੁਰਲੀਨ, ਆ ਕੀ ਕੀਤਾ ਈ? ਮੈਨੂੰ ਤੇ ਲੱਗਦਾ ਤੇਰਾ ਨਾ ਦਿਮਾਗ ਹੀ ਖਰਾਬ ਹੋ ਗਿਆ ਵਾ।
ਲਵ, ਖਲਾਰ ਕੱਤ ਦਿੱਤਾ, ਹੁਣ ਕੀ ਹੋ ਗਿਆ ਵਾ?
ਖਿਲਾਰਨਾ ਕੀ ਆ, ਟਾਇਰ ਪੈਂਚਰ ਹੋ ਗਿਆ ਵਾ।
ਇਹ ਤੇ ਮੈਨੂੰ ਅੱਗੇ ਸੁੱਝਦਾ ਸੀ, ਕਲੈਣੀ ਜੀ ਅੱਜ ਮੱਥੇ ਲੱਗੀ ਦਹੀਂ ਲੈਂਦੀ ਫਿਰਦੀ ਸੀ ਮੇਰੇ ਲਈ। ਆ ਰੋਣ ਧੋਣ ਜਿਹਾ ਨਾ ਬੰਦ ਕਰ, ਕਲੈਣੇ ਵਾਂਗੂ ਰੋਣ ਡੈ ਪੈਂਦੀ ਆ। ਪਖੰਡ ਕਰਨੇ ਤੇ ਕੋਈ ਇਹਦੇ ਕੋਲ ਸਿੱਖੇ।
ਗੁਰਲੀਨ, ਤੂੰ ਬੋਲਣ ਕਿਦਾਂ ਡਈ ਆ? ਆਪਣੀ ਜ਼ਬਾਨ ਨੂੰ ਨਾ ਲਗਾਮ ਦੇ ਕੇ ਰੱਖੋ, ਤੇਰੇ ਤੋਂ ਵੱਡੀ ਐ। ਕਿਤਨਾ ਡਈ ਉਹਦੇ ਨਾਲ ਬੋਲਣ ਤੂੰ? ਮੈਂ ਚਪੇੜ ਮਾਰਨੀ ਤੇਰੇ ਮੂੰਹ ਤੇ।
ਹੈਗੀ ਤੁਹਾਡੀ ਚ ਇੰਨੀ ਹਿੰਮਤ? ਤੁਸੀਂ ਹੱਥ ਲਾ ਕੇ ਤੇ ਵੇਖੋ ਮੈਨੂੰ। ਮਾਰੋ, ਮਾਰਦੇ ਕਿਉਂ ਨਹੀਂ? ਪਹਿਲਾਂ ਤਾਂ ਬੜੇ ਕਹਿਣ ਚ ਪੇੜ ਮਾਰਨੀ।
ਗੁਰਲੀਨ, ਕੋ ਦਿਮਾਗ ਆਪਣਾ ਖਿਆਲ ਕਰ, ਕਿੱਦਾਂ ਦੀ ਤੂੰ ਗੱਲਾਂ ਕਰਨ ਡਈ ਆ? ਮੰਮੀ, ਵੇਖ ਲੋ ਇਹਦਾ ਹਾਲ।
ਤੇ ਲਵ, ਤੂੰ ਵੀ ਤੇ ਕੋਲ ਹੀ ਹੈ ਨਾ, ਵੇਲਾ ਮੈਨੂੰ ਕਿੱਦਾਂ ਬੋਲਣ ਡਈ ਏ। ਇਹਨੇ ਗਾਂਹ ਜਾ ਕੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਜਿਹਨੂੰ ਆਪ ਨੂੰ ਬੋਲਣ ਦੀ ਜਾਚ ਨਹੀਂ ਗੀ।
ਸਕੂਲ ਜਾ ਕੇ ਤੂੰ ਰੰਗ ਚਾਰ ਲਾ ਦੇਣੇ ਆ, ਜਿਹੋ ਜਿਹੇ ਤੇਰੇ ਸੰਸਕਾਰ ਆ ਤੂੰ ਅੱਗੇ ਜਾ ਕੇ ਵੀ ਉਹੋ ਜਿਹੇ ਦੇਣੇ ਆ। ਪਤਾ ਨਹੀਂ ਕੀ ਮਾਂ ਪਿਓ ਨੇ ਤੈਨੂੰ ਸਿਖਾਇਆ ਵਾ, ਕਿੱਦਾਂ ਦੀ ਪੜ੍ਹਾਈ ਸਿਖਾਈ ਆ। ਲੱਖ ਲਾਹਨਤ ਇਹੋ ਜਿਹੀ ਪੜ੍ਹਾਈ ਤੇ।
ਮਾਂ ਪਿਓ ਮੇਰੇ ਨੇ ਨਾ ਚੰਗਾ ਹੀ ਸਿਖਾਇਆ ਵਾ।
ਤੇ ਆ ਦਿਖ ਨਹੀਂ ਡਿਆ ਜੋ ਕੁਝ ਹੈਗਾ ਵਾ? ਆ ਵੇਖ ਲਓ, ਆਪਣੀ ਮੰਮੀ ਡੈਡੀ ਨੂੰ ਅੱਜ ਤੱਕ ਜੋ ਮਰਜ਼ੀ ਕਹਿਣ, ਜੇ ਕਦੇ ਸਾਨੂੰ ਕੋਈ ਮਾਰ ਡਾਂਟ ਵੀ ਲੈਣ, ਭਾਵੇਂ ਜਵਾਨ ਵੀ ਹੋ ਗਏ ਆ, ਪਰ ਕਦੀ ਅਸੀਂ ਪੁੱਠਾ ਜਵਾਬ ਨਹੀਂ ਦਿੱਤਾ। ਸਾਹਮਣੇ ਖਲੋਤੇ ਆ ਤੇ ਤੇਰੀ ਮੈਂ ਹਰਕਤ ਵੇਖਣ ਡਿਆ ਵਾ, ਨਾਲੇ ਚੋਰ ਨਾਲੇ ਚਤਰ। ਗਲਤੀ ਤੇਰੀ ਆ ਤੇ ਨਾਲੇ ਤੂੰ ਚਲਾਕੀਆਂ ਕਰਦੀ ਆ, ਅੱਗੋਂ ਝੂਠਾ ਬਹਿਸ ਨਹੀਂ ਆ। ਬਹੁਤ ਤੂੰ ਸੋਹਣੀ ਕਰਨ ਦੀ ਆ ਨਾ ਮੈਨੂੰ।
ਨੀ ਪੈ ਗਈ ਤੈਨੂੰ ਠੰਡ, ਇਹੋ ਕੁਝ ਤੂੰ ਚੰਨੀ ਆ। ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ ਨਾ, ਹੁਣ ਤੇਰਾ ਰੋਣ ਕਿੱਥੇ ਗਿਆ ਵਾ? ਹੁਣ ਤੇ ਖੁਸ਼ ਬੜੀ ਆ।
ਮੈਂ ਤੇ ਗੁਰਲੀਨ ਤੈਨੂੰ ਕੁਝ ਕਹਿਣ ਵੀ ਨਹੀਂ ਡਈ, ਤੂੰ ਭੌਂ ਭੌਂ ਕੇ ਮੇਰੇ ਵੱਲ ਹੀ ਆਈ ਜਾਨੀ ਆ।
ਕਹਿਣ ਦੀ ਕੀ ਲੋੜ ਆ? ਸਾਰਾ ਹੀ ਸਿਆਪਾ ਤੇਰਾ ਵਾ। ਜਿਹਦਾ ਬਿਨਾਂ ਕਹੇ ਸਰ ਜੀ, ਉਹਨੂੰ ਕਹਿਣ ਦੀ ਕੀ ਲੋੜ ਆ?
ਤੇਰੇ ਵਾਲੀ ਵੀ ਨਾ ਵੈਸੇ ਹੱਦ ਹੀ ਆ।
ਉਹ ਤੈਨੂੰ ਕੀ ਕਹਿਣ ਡਈ ਐ? ਨਵ, ਵੇਖ ਲਿਆ ਈ ਨਾ, ਮੈਂ ਤੇ ਨਹੀਂ ਸਾਂਦੀ ਵੀ ਇਹਨੂੰ ਪੜ੍ਹਨੇ ਪਾਉਣਾ ਵਾ। ਸਾਰੇ ਜੀ ਆਂਦੇ ਹਨ ਵੀ ਨਹੀਂ ਪਾਉਣਾ। ਤੂੰ ਜਾ ਕੇ ਪਿਓ ਦੇ ਤਰਲੇ ਕੱਢੇ ਹਨ ਵੀ ਨਹੀਂ ਡੈਡੀ, ਇਹਨੂੰ ਪਾਓ, ਇਹਨੂੰ ਘਰ ਰੱਖਦੇ ਤੇ ਸਗੋਂ ਚੰਗਾ ਸੀ। ਬਾਹਰ ਜਾ ਕੇ ਤੇ ਇਹਦੀ ਹਵਾ ਹੀ ਬਦਲ ਗਈ ਏ।
ਮੈਂ ਤੇ ਮੰਮੀ ਆਪਣੇ ਵੱਲੋਂ ਚੰਗਾ ਹੀ ਸੋਚਿਆ ਸੀ ਕਿ ਚੱਲ ਲਵ ਵੀ ਨੌਕਰੀ ਕਰਦਾ ਵਾ ਤੇ ਇਹ ਵੀ ਲੱਗ ਜੂਗੀ ਤੇ ਵਧੀਆ ਗੱਲ ਆ, ਪਰ ਮੈਨੂੰ ਕੀ ਪਤਾ ਸੀ ਇਹਨੇ ਪੁੱਠੇ ਪਾਸੇ ਹੀ ਤੁਰ ਪੈਣਾ ਵਾ।
ਨਵ, ਇਹ ਘਰ ਰਹਿੰਦੀ ਨਾ ਤੇ ਸਗੋਂ ਚੰਗਾ ਸੀ। ਪੱਕੀਆਂ ਪਕਾਈਆਂ ਇਹਨੂੰ ਮਿਲਦੀਆਂ ਨੇ, ਖਾ ਕੇ ਤੇ ਗਾਂਹ ਜਾਂਦੀ ਏ, ਤਾਂ ਹੀ ਤੇ ਇਹਦੀ ਤਵਾ ਵਿਗੜੀ ਏ।
ਤੁਹਾਡੀ ਅੱਖਾਂ ਤੇ ਵੱਜੀ ਆ ਪੱਟੀ, ਤੁਹਾਨੂੰ ਇਹੋ ਹੀ ਚੰਗੀ ਲੱਗਦੀ ਆ, ਮੈਂ ਕਿੱਥੋਂ ਚੰਗੀ ਲੱਗਣਾ?
ਗੁਰਲੀਨ, ਜ਼ਬਾਨ ਕਰ ਲਾ ਬੰਦ ਤੇ ਮੰਮੀ ਤੇ ਭਾਬੀ ਕੋ ਹੁਣੇ ਮੰਗ ਮਾਫੀ, ਸਾਰੀ ਗਲਤੀ ਤੇਰੀ ਆ।
ਲਾ, ਗਲਤੀ ਮੇਰੀ ਕੋਈ ਵੀ ਨਹੀਂ ਆ, ਨਾਲੇ ਮਾਫੀ ਮੰਗਾ ਇਹਨਾਂ ਕੋ, ਮਾਫੀ ਮੰਗਦੀ ਮੇਰੀ ਜੁੱਤੀ। ਆਪਣੇ ਮਨ ਚੋਂ ਵਹਿਮ ਕੱਢਦੀ ਵੀ ਤੇਰੇ ਕੋ ਮਾਫੀ ਮੰਗਾਂਗੀ ਮੈਂ।
ਲਵ, ਇਹੋ ਦਿਨ ਰਹਿ ਗਿਆ ਸੀ ਵੇਖਣ ਵਾਲਾ। ਮੈਂ ਤੇ ਪਹਿਲਾਂ ਸੋਚਿਆ ਵੀ ਨਹੀਂ ਵੀ ਮੇਰੇ ਪਰਿਵਾਰ 'ਚ ਇਹੋ ਕੁਝ ਹੋਏਗਾ।
ਮੰਮੀ, ਮੈਂ ਸਹੀ ਗੱਲ ਦੱਸਾਂ ਤਾਂ ਮੈਨੂੰ ਗੁੱਸਾ ਤੁਹਾਡੇ ਤੇ ਵੀ ਆਉਣ ਡਿਆ ਵਾ। ਤੁਹਾਨੂੰ ਮੈਂ ਉਦੋਂ ਕਿਹਾ ਵੀ ਇਹਨੂੰ ਰਹਿਣ ਦਿਓ, ਇਹ ਇਸੇ ਵਾਈ ਦੀ ਘਰ ਰੋਟੀਆਂ ਪਕਾਉਣ ਵਾਲੀ ਆ, ਪਰ ਤੁਸੀਂ ਆਂਦੇ ਹੋ ਵੀ ਨਹੀਂ, ਨੌਕਰੀ ਲਵਾਉਣੀ ਹੈ, ਨੌਕਰੀ। ਹੁਣ ਵੇਖ ਲਓ ਨੌਕਰੀ ਦਾ ਨਜ਼ਾਰਾ।
ਚੱਲ ਪੁੱਤ, ਮੈਂ ਤੇ ਸੋਚਿਆ ਸੀ ਵੀ ਤੂੰ ਵੀ ਚਾਰ ਪੈਸੇ ਲੈਣਾ ਤੇ ਇਹ ਵੀ ਪੜ੍ਹ ਲਿਖ ਲਏਗੀ ਤੇ ਲੱਗ ਜਾਏਗੀ ਤੇ ਚੱਲ ਦੋਵੇਂ ਜੀ ਕਮਾਓਗੇ।
ਉਹ ਮੰਮੀ, ਕੋਈ ਲੱਗਣ ਦੀ ਲਾਇਕ ਦਾ ਤੇ ਕੋਈ ਸਮਝਣ ਵਾਲਾ ਹੋਵੇ ਤਾਂ ਫੇਰ ਹੀ ਕੰਮ ਹੁੰਦੇ ਆ। ਉਹਦੀਆਂ ਗੱਲਾਂ ਨਹੀਂ ਸੁਣਦੇ ਤੁਸੀਂ, ਗੱਲਾਂ ਕਿੱਥੋਂ ਕਿੱਥੋਂ ਕਰਨ ਡਈ ਆ।
ਉਹ ਤੇ ਲੱਭਣ ਹੀ ਡਿਆ, ਅਸੀਂ ਤੇ ਇਹਨਾਂ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ ਹੈਗੇ, ਪਰ ਵੇਖ ਲੈ ਇਹਦੇ ਵੱਲ।
ਮੰਮੀ, ਜੋ ਵੀ ਆ ਹੋਇਆ ਤੇ ਆ ਬੜਾ ਮਾੜਾ। ਮੈਂ ਗੁਰਲੀਨ ਤਰਫੋਂ ਦੋਵੇਂ ਹੱਥ ਜੋੜ ਕੇ ਤੇ ਮਾਫੀ ਮੰਗਣਾ ਤੁਹਾਡੇ ਕੋਲ। ਮੇਰੇ ਤਾਂ ਮਨ ਨੂੰ ਆਪ ਬੜੀ ਠੇਸ ਪਹੁੰਚਣ ਡਈ ਆ ਵੀ ਭਾਬੀ ਵਿਚਾਰੀ ਨੂੰ ਤਾਂ ਤੁਹਾਨੂੰ ਵੀ ਇਹ ਕੁਛ ਸੁਣਨਾ ਪਿਆ ਵਾ।
ਪੁੱਤ, ਤੂੰ ਕਿਉਂ ਡਿਆ ਮਾਫੀ ਮੰਗਣ? ਤੇਰੀ ਤੇ ਕੋਈ ਗਲਤੀ ਨਹੀਂ, ਪਰ ਜੇ ਉਹ ਇੰਨੀ ਸੋਚਦੀ ਹੁੰਦੀ ਨਾ ਤੇ ਇੱਥੋਂ ਤੱਕ ਗੱਲ ਹੀ ਨਾ ਪਹੁੰਚਦੀ।
ਪਤਾ ਨਹੀਂ ਇਹਨੇ ਕੀ ਸਿਰ ਤੇ ਧੂੜਿਆ, ਸਾਰਾ ਹੀ ਟੱਬਰ ਹੀ ਇਹਦੇ ਗੁਣ ਗਾਉਂਦਾ ਰਹਿੰਦਾ। ਮੈਂ ਤਾਂ ਦੇਖਦੀ ਨਹੀਂ ਇਹਨਾਂ ਨੂੰ ਘਰ 'ਚ, ਮੇਰੀ ਤਾਂ ਕੋਈ ਵੈਲਿਊ ਨਹੀਂ ਰਹੀ। ਜਦੋਂ ਕਿਤੇ ਆਉਣਾ ਜਾਣਾ ਹੋਏ ਨਾ ਤਾਂ ਮਹਾਰਾਣੀ ਕੋ ਪੈਸੇ ਮੰਗਣੇ ਪੈਂਦੇ ਆ ਹੱਥ ਡਾਹ ਕੇ। ਕਮਾਉਣ ਵਾਲੇ ਆਈ ਤੇ ਸਾਂਭਣ ਵਾਲੀ ਇਹ ਆ। ਏਦਾਂ ਤੇ ਨਹੀਂ ਮੈਂ ਹੋਣ ਦਿੰਦੀ। ਮੇਰਾ ਵੱਸ ਚੱਲੇ ਨਾ ਤੇ ਤੈਨੂੰ ਮੈਂ ਘਰੋਂ ਬਾਹਰ ਕੱਢਦਾ ਹੁਣੇ, ਭਾਵੇਂ ਜੋ ਮਰਜ਼ੀ ਹੋ ਜੇ, ਰਹਿਣ ਤੈਨੂੰ ਮੈਂ ਵੀ ਨਹੀਂ ਇਹ ਘਰ ਵਿੱਚ ਦਿੰਦੀ। ਆਹ ਸਕੀਮ ਨਹੀਂ ਮੇਰੀ ਚੱਲਣੀ, ਹੋਰ ਦਿਮਾਗ ਦੜਾਉਣਾ ਪੈਣਾ ਗੁਰਲੀਨ, ਹੋਰ ਹੀ ਕੁਝ ਸੋਚ। ਸੋਚ ਸੋਚ ਹਾਂ, ਇਹਨਾਂ ਨਾ ਇਦਾਂ ਹੀ ਕਰਨੀ ਆ, ਮਿੱਠੀ ਪਿਆਰੀ ਹੋ ਕੇ ਨਾ ਇਹਨਾਂ ਦੀਆਂ ਵਿੱਚੇ ਵਿੱਚ ਜੜਾਂ ਵੱਢਣੀ।
ਗੁਰਲੀਨ, ਤੇਰਾ ਹੋ ਗਿਆ ਦਿਮਾਗ ਖਰਾਬ। ਚੰਗੀ ਤੇਰੀ ਪੜ੍ਹਾਈ ਵੇਖ ਲਈ ਆ, ਜਿਹੜਾ ਪੜ੍ਹਾਈ ਦਾ ਨਤੀਜਾ ਨਾ ਬਾਹਰ ਮੈਂ ਵੇਖ ਲਿਆ ਵਾ।
ਲਵ, ਤੁਸੀਂ ਨਾ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਮੇਰੇ ਕੋਲ ਨਾ ਗਲਤੀ ਹੋ ਗਈ ਆ।
ਆ ਪਖੰਡ ਜੇ ਨਾ ਮੇਰੇ ਸਾਹਮਣੇ ਰੋਣ ਧੋਣ ਦੇ ਨਾ ਕਰਾਂਗਾ, ਮੇਰਾ ਜਿਹੜਾ ਚਪੇੜ ਮਾਰਾ ਤੇਰੇ ਮੈਂ ਵੱਟ ਕੇ ਇੱਕ।
ਲਵ, ਤੁਸੀਂ ਚਪੇੜ ਮਾਰ ਹੀ ਲਓ, ਮੈਂ ਕੰਮ ਹੀ ਇਦਾਂ ਦਾ ਕੀਤਾ ਵਾ।
ਤੇਰੀਆਂ ਕੰਮ ਕਰਤੂਤਾਂ ਹੀ ਇਦਾਂ ਦੀਆਂ ਨੇ, ਇਦਾਂ ਬੋਲੀਆਂ ਜਿੱਦਾਂ ਤੂੰ ਕਰਨ ਡਈ ਆ। ਜੇ ਬਾਅਦ ਤੈਨੂੰ ਮੈਂ ਕਹਿਣ ਡਿਆ ਮਾਫੀ ਮੰਗ ਲੈ, ਮਾਫੀ ਮੰਗ ਲਈ ਤਾਂ ਆਖਰਾ ਚੱਲੀ, ਤੇਰੀਆਂ ਫੀਤੀਆਂ ਲਾ ਚੱਲੀਆਂ ਲੱਗੀਆਂ।
ਨਹੀਂ, ਮੈਂ ਮਾਫੀ ਹੁਣ ਮੰਗ ਲੈਂਦੀ ਆ, ਕੋਈ ਗੱਲ ਨਹੀਂ। ਮੰਮੀ ਹੁਣਾਂ ਕੋ ਮੈਨੂੰ ਨਾ ਅੱਜ ਮੈਂ ਪਹਿਲੇ ਦਿਨ ਜਾਣਾ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੇ ਕੋਲ ਕੀ ਹੋ ਗਿਆ, ਇੰਨਾ ਕੁਝ ਮੇਰੇ ਕੋਲ ਹੋ ਗਿਆ।
ਤੇ ਜਦੋਂ ਮੈਂ ਤੈਨੂੰ ਉੱਥੇ ਸੜਕ ਤੇ ਕਿਹਾ ਸੀ ਮੋਟਰਸਾਈਕਲ ਪੈਂਚਰ ਹੋ ਗਿਆ ਸੀ ਵੀ ਚੜ ਜਾ ਆਟੋ ਤੇ ਚੱਲ ਜਾ, ਤੇ ਉਹ ਵੀ ਤੂੰ ਆਂਦੀ ਆ ਵੀ ਨਹੀਂ। ਤੂੰ ਤੇ ਮੇਰੇ ਨਾਲ ਉਦੋਂ ਸੋਚਣ ਡਈ ਆ ਵੀ ਜਾ ਕੇ ਹੁਣ ਮੈਂ ਘਰ ਜਾ ਕੇ ਤੇ ਕਲੇਸ਼ ਪਾਵਾਂ ਸਹੀ ਉਹਨਾਂ ਨਾਲ। ਮੈਨੂੰ ਤਾਂ ਤੇਰਾ ਪਹਿਲਾਂ ਪਤਾ ਸੀ ਤੇਰੀਆਂ ਵੀ ਤੂੰ ਕਰਤੂਤਾਂ ਇਹੋ ਕੁਝ ਹੀ ਕਰਨਾ ਵਾ, ਪੜਾਉਣਾ ਤੂੰ ਕੁਝ ਨਹੀਂ ਹੈਗਾ, ਸਿਰਫ ਘਰ 'ਚ ਕਲੇਸ਼ ਹੀ ਪਾਉਣਾ ਵਾ।
ਲਵ, ਤੁਸੀਂ ਏਦਾਂ ਨਾ ਕਰੋ, ਮੈਨੂੰ ਪਤਾ ਵਾ ਵੀ ਮੇਰੇ ਕੋਲ ਬੜੀ ਵੱਡੀ ਗਲਤੀ ਹੋਈ ਆ, ਇਹ ਗਲਤੀ ਦਾ ਮੈਨੂੰ ਅਹਿਸਾਸ ਆ। ਮੈਂ ਮੰਨਦੀ ਆ ਵੀ ਮੈਨੂੰ ਏਦਾਂ ਨਾ ਮੰਮੀ ਨਾਲ ਤੇ ਦੀਦੀ ਨਾਲ ਏਦਾਂ ਨਹੀਂ ਕਰਨਾ ਚਾਹੀਦਾ।
ਗੁਰਲੀਨ, ਹੁਣ ਤੇਰੀ ਗਲਤੀ ਮੰਨਣ ਦਾ ਕੀ ਫਾਇਦਾ ਹੈਗਾ? ਉਦੋਂ ਤੇ ਤੂੰ ਉੱਥੇ ਕਿਸੇ ਦੀ ਸੁਣਨੀ ਨਹੀਂ ਹੈਗੀ, ਜੁੱਤੀ ਤੇ ਤੂੰ ਏਦਾਂ ਝਾਂਡੀ ਆ ਵੀ ਜਿੱਦਾਂ ਆਪਾਂ ਮੁੜ ਕੇ ਘਰ 'ਚ ਰਹਿਣਾ ਨਹੀਂ। ਤੇ ਨਾਲੇ ਮੈਨੂੰ ਪਤਾ ਹੁਣ ਕਿੰਨੀ ਅੰਦਰੋਂ ਤੇ ਸ਼ਰਮ ਆਉਂਦੀ ਆ। ਆਖਰ ਨੂੰ ਤੂੰ ਗਲਤੀ ਕਰੇਂਗੀ ਜਾਂ ਮੈਂ ਕਰਾਂਗੀ ਤੇ ਆਪਾਂ ਜੀਵਨ ਸਾਥੀ ਆ, ਉਹ ਦੋਵਾਂ ਨੂੰ ਬਰਾਬਰ ਹੀ, ਜੇ ਚੰਗੀ ਕੰਮ ਕਰਾਂਗੇ ਤੇ ਚੰਗਿਆਈ ਬਰਾਬਰ, ਜੇ ਬ- ਬੁਰਾ ਕਰਾਂਗੇ ਤੇ ਬੁਰਾਈ ਬਰਾਬਰ ਆਉਣੀ ਆ। ਪਰ ਤੂੰ ਕਿਸੇ ਦੀ ਗੱਲ ਸਮਝੇ ਤੇ ਤਦ ਵਾ ਨਾ। ਹੁਣ ਮੈਂ ਮੰਮੀ ਹੁਣਾਂ ਨਾਲ ਤੇ ਭਾਬੀ ਹੁਣਾਂ ਨਾਲ ਕਿੱਦਾਂ ਦੱਸ ਵੀ ਵੇਖਾਂਗਾ, ਕਿੱਦਾਂ ਉਹਨਾਂ ਦੀ ਮਤਲਬ ਗੱਲ 'ਚ ਗੱਲ ਹਾਂ ਭਰਾਂਗਾ ਵੀ ਕੀ ਤੂੰ ਕਰਕੇ ਛੱਡਿਆ। ਉਹ ਵਿਚਾਰੇ ਮਾੜਾ ਸੋਚਦੇ ਹੈਗਾ, ਪਰ ਤੂੰ ਕਿਹਦੀ ਸੁਣੇ ਤੇ ਤਦ ਨਾ। ਤੈਨੂੰ ਮੈਂ ਪਹਿਲਾਂ ਤੋਂ ਨਾ ਨਾ ਚੀਜ਼ੇ ਕਰੀ ਨਾ ਕਰੀ, ਜ਼ਬਾਨ ਤੇ ਕੰਟਰੋਲ ਰੱਖਿਆ ਕਰ। ਤੇਰੇ ਨਾਲ ਤੇ ਅਨਪੜ੍ਹ ਬੰਦੇ ਜਿਹੜੇ ਉਹ ਚੰਗੇ ਮੈਂ ਸਮਝਦਾਰ ਵੇਖੇ ਆ। ਪੜ੍ਹੇ ਲਿਖੇ ਦਾ ਤਾਂ ਮਤਲਬ ਇਹ ਹੁੰਦਾ ਵਾ ਵੀ ਉਹਨੂੰ ਦੁਨੀਆ ਦੀ ਸਾਰੀ ਸੂਝ ਹੁੰਦੀ ਆ ਬਾਹਰ ਅੰਦਰ ਦੀ। ਪਰ ਤੂੰ ਜੋ ਕੀਤਾ ਨਾ ਅੱਜ, ਤੂੰ ਜਮਾਂ ਮੇਰੀ ਨਜ਼ਰਾਂ ਤੋਂ ਉੱਤਰ ਗਈ ਆ।
ਲਵ, ਜਿਹੜੀ ਗੱਲ ਹੋ ਗਈ ਹੈ ਨਾ, ਇਹ ਤੇ ਤੁਸੀਂ ਮਿੱਟੀ ਪਾਓ, ਅੱਗੇ ਤੋਂ ਨਹੀਂ ਏਦਾਂ ਦੀ ਗੱਲ ਹੁੰਦੀ। ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਊਗਾ ਜੇ ਏਦਾਂ ਦੀ ਗੱਲ ਗਾਂਹ ਤੋਂ ਹੋਏਗੀ।
ਗੁਰਲੀਨ, ਪਤਾ ਕੀ ਹੁੰਦਾ ਵਾ, ਜਿਹੜੇ ਇੱਕ ਵਾਰੀ ਬੋਲ ਬੋਲ ਮੂੰਹੋਂ ਨਿਕਲ ਜਾਣ ਉਹ ਮੁੜ ਕੇ ਦਿਲ 'ਚ ਰੜਕਦੇ ਰਹਿੰਦੇ ਆ। ਤੇ ਨਾਲੇ ਸਿਆਣਿਆਂ ਦੀ ਉਹ ਕਹਾਵਤ ਆ, ਤੀਰ ਇੱਕ ਵਾਰੀ ਕਮਾਨੋਂ ਨਿਕਲ ਜਾਏ ਨਾ ਮੁੜ ਕੇ ਵਾਪਸ ਨਹੀਂ ਆਉਂਦਾ, ਤੇ ਨਾ ਹੀ ਪੁਲਾਂ ਥੱਲੋਂ ਲੰਘਿਆ ਪਾਣੀ ਕਦੀ ਵਾਪਸ ਆਉਂਦਾ ਵਾ। ਸਿਆਣਿਆਂ ਦੇ ਪਹਿਲਾਂ ਕੰਮ ਕਰਨ ਲੱਗਿਆ ਸੌ ਵਾਰੀ ਸੋਚੋ, ਸਲਾਹ ਲਵੋ ਤੇ ਫਿਰ ਕੰਮ ਹੁੰਦਾ। ਪਰ ਤੈਨੂੰ ਕਿਹੜਾ ਸਮਝਾਵੇ।
ਲਵ, ਕਰ ਲਓ ਜਿੰਨੀਆਂ ਵੀ ਗੱਲਾਂ ਕਰਨੀਆਂ, ਕਿਉਂਕਿ ਤੁਸੀਂ ਸੱਚੇ ਹੋ। ਮੈਂ ਨਾ ਮੰਮੀ ਕੋ ਹੁਣੇ ਜਾ ਕੇ ਮਾਫੀ ਮੰਗ ਆਉਣੀ ਆ।
ਗੁਰਲੀਨ, ਇੱਕ ਗੱਲ ਸੁਣੀ ਨਾਲੇ, ਮਾਫੀ ਬੇਸ਼ੱਕ ਮੰਗਿਆ ਪਰ ਜ਼ਬਾਨ ਵਾਲੀ ਮਾਫੀ ਨਾ ਮੰਗੀ, ਮਨੋਂ ਪਛਤਾਵਾ ਕਰਕੇ ਮੰਗੀ। ਤੇ ਬਾਕੀ ਮਾਫੀ ਮੰਗਿਆ ਕੋਈ ਛੋਟਾ ਨਹੀਂ ਹੋ ਜਾਂਦਾ ਹੈਗਾ। ਹੁਣ ਕਹਿੰਦੀ ਮਾਫੀ ਮੰਗਣੀ ਆ। ਇੰਨਾ ਬੰਦਾ ਕੰਮ ਕਰਨ ਤੋਂ ਪਹਿਲਾਂ ਸੋਚ ਲੇ ਤੇ ਕੱਲ ਹੀ ਘਰਾਂ ਦੇ ਖਿਲਾਰੇ ਪੈਣ ਹੈਗਾ।
ਹਾਂਜੀ ਮੰਮੀ, ਦੱਸੋ।
ਦੱਸਣਾ ਮੈਂ ਕੀ, ਦਵਾਈ ਆਂਦੀ ਹੈ ਮੇਰੀ?
ਉਹ ਨਹੀਂ ਮੰਮੀ, ਉਹ ਤੇ ਮੇਰੇ ਦਿਮਾਗ ਚੋਂ ਖਿਆਲ ਹੀ ਨਿਕਲ ਗਿਆ।
ਤੇ ਤੈਨੂੰ ਪਤਾ ਹੈ ਵੀ ਮੁੱਕ ਗਈ ਹੈ ਤੇ ਜ਼ਰੂਰੀ ਖੜਨੀ ਹੈ।
ਤੇ ਕੋਈ ਨਹੀਂ ਮੰਮੀ, ਕੱਲ ਨੂੰ ਲੈ ਆਵਾਂਗੇ।
ਤੇ ਕੱਲ ਤੇ ਪੁੱਤ ਕਦੋਂ ਆਉਣਾ? ਮੇਰੀ ਤੇ ਘੜੀ ਵੀ ਨਹੀਂ ਲੰਘਦੀ।
ਏਦਾਂ ਕਰਦਾ ਫਿਰ ਹੁਣ ਲੈ ਆਵਾਂ ਜਾ ਕੇ, ਤੁਸੀਂ ਜਾਣਾ ਨਾਲ ਚਲੋ ਫਿਰ।
ਨਹੀਂ, ਮੈਂ ਕੀ ਕਰਨਾ ਨਾਲ ਜਾ ਕੇ, ਤੂੰ ਕੱਲਾ ਹੀ ਲੈ ਆ। ਉੱਥੇ ਦਵਾਈ ਵਾਲੇ ਪੱਤੇ ਪਏ ਨਹੀਂ, ਉਹ ਨਾਲ ਲੈ ਜੀ।
ਮੰਮੀ, ਉਹ ਤੇ ਲੈ ਜਾਗਾ, ਤੂੰ ਇਹ ਦੱਸ ਦੋ ਵੀ ਲਿਆਉਣੀ ਕਿੰਨੀ ਦਵਾਈ ਆ।
ਦੋ ਦੋ ਪੱਤੇ ਲੈ ਆਵੀਂ ਤੇ ਉਹੋ ਜਿਹੀ ਲਿਆਈ।
ਮੰਮੀ, ਮੈਨੂੰ ਪਤਾ ਵਾ, ਉਹ ਹੀ ਲਿਆਵਾਂਗਾ ਵਿਖਾ ਕੇ। ਤੁਸੀਂ ਤਾਂ ਲੀਕਾਂ ਵੀ ਮਿਲਾਉਣੀਆਂ ਵਾ ਤੇ ਗੋਲੀਆਂ ਦਾ ਰੰਗ ਵੀ ਵੇਖ ਕੇ ਚੈੱਕ ਕਰਨਾ ਵਾ। ਮਾੜਾ ਜਿਹਾ ਰੰਗ ਵੀ ਤਾਂ ਡਾ ਗਿਆ, ਤੁਸੀਂ ਕਹਿਣਾ ਜਾਂ ਵਾਪਸ ਕਰਕੇ ਆ।
ਤਾਂ ਹੀ ਤੇ ਮੈਂ ਆਖਣ ਡਈ ਆ ਵੀ ਮੈਂ ਹੋਰ ਤੈਨੂੰ ਡਾਕਟਰ ਫੜਾ ਛੱਡ ਤੇ ਉਹੋ ਹੀ ਲੈ ਆਵੀਂ।
ਕੋਈ ਗੱਲ ਨਹੀਂ ਮੰਮੀ, ਬੇਫਿਕਰੇ ਰਹੋ। ਏਦਾਂ ਕਰਦਾ ਵਾਂ, ਮੈਂ ਜਾਣਾ ਫਿਰ ਜਾ ਕੇ ਲੈ ਆਉਣਾ।
ਆਹੋ, ਚੱਲ ਜਾ।
ਪਿੰਦਰ, ਮੈਂ ਨਾ ਸ਼ਹਿਰ ਨੂੰ ਚੱਲਿਆ ਵਾਂ ਤੇ ਜੇ ਕੋਈ ਮੰਗਾਉਣਾ ਤੇ ਦੱਸ ਦੇ।
ਨਹੀਂ, ਮੰਗਾਉਣਾ ਤੇ ਨਹੀਂ ਕੁਝ, ਹਜੇ ਹੁਣ ਆਇਆ ਤੂੰ ਤੇ ਫਿਰ ਤੁਰ ਪਿਆ ਮੈਂ।
ਮੰਮੀ ਦੀ ਦਵਾਈ ਲੈਣ ਚੱਲਿਆ ਵਾਂ। ਸਵੇਰੇ ਉਹਨਾਂ ਮੈਨੂੰ ਕਿਹਾ ਸਹੀ ਤੇ ਮੇਰੇ ਨਾ ਦਿਮਾਗ ਚੋਂ ਹੀ ਨਿਕਲ ਗਿਆ ਸੀ।
ਤੇ ਕੋਈ ਨਹੀਂ, ਕੱਲ ਨੂੰ ਲੈ ਵੀ ਆਉਂਦੇ ਆ।
ਉਹ ਮੈਂ ਵੀ ਇਹੋ ਗੱਲ ਕਹੀ ਸੀ, ਮੰਮੀ ਆਂਦੀ ਅਬੇ ਲੈ ਕੇ ਆਓ।
ਅੱਛਾ, ਫਿਰ ਤਾਂ ਭਾਈ ਤੈਨੂੰ ਲਿਆਉਣੀ ਪੈਣੀ ਹੈ। ਚੱਲ ਜਾ ਲੈ ਆ ਤੇ ਆ ਜੀ ਛੇਤੀ।
ਚਲੋ।
ਮੰਮੀ ਕਿੱਥੇ ਆ?
ਮੰਮੀ ਅੰਦਰ ਹੀ ਬੈਠੇ ਆ।
ਮੰਮੀ, ਕੀ ਸੋਚਣ ਡਏ ਹੋ?
ਨਹੀਂ ਪੁੱਤ, ਮੈਂ ਤਾਂ ਕੁਝ ਨਹੀਂ ਸੋਚਣ ਡਈ, ਤੂੰ ਦੱਸ।
ਤੁਸੀਂ ਮੈਨੂੰ ਇਹ ਦੱਸੋ ਵੀ ਘਰ 'ਚ ਕੋਈ ਗੱਲਬਾਤ ਹੋਈ ਏ?
ਨਹੀਂ, ਕੋਈ ਨਹੀਂ ਹੋਈ ਹੈਗੀ।
ਪਰ ਮੰਮੀ, ਮੈਂ ਕਿੰਨੇ ਦਿਨਾਂ ਤੋਂ ਵੇਖਣ ਡਿਆ ਵਾਂ, ਕੋਈ ਗੱਲਬਾਤ ਹੀ ਨਹੀਂ ਹੈਗੀ ਪਹਿਲਾਂ ਵਾਲੀ। ਨਾ ਤੁਸੀਂ ਖੁੱਲ ਕੇ ਕਿਸੇ ਨਾਲ ਬੋਲਦੇ ਹੋ, ਨਾ ਨਵਦੀਪ, ਨਾ ਗੁਰਲੀਨ। ਤੁਸੀਂ ਇੱਥੇ ਬੈਠੇ ਹੋ, ਕੋਈ ਉੱਥੇ ਬੈਠਾ ਹੁੰਦਾ, ਕੋਈ ਦੂਜੇ ਥਾਂ।
ਪੁੱਤ ਪੁੱਤ ਕੀ ਦੱਸਾਂ ਤੈਨੂੰ, ਜਿਹੜੀਆਂ ਮੈਂ ਲੋਕਾਂ ਦੇ ਘਰਾਂ 'ਚੋਂ ਸੁਣਦੀ ਸਾਂ ਨਾ, ਉਹੀ ਹੀ ਹੁਣ ਸਾਡੇ ਘਰ ਹੋਣ ਲੱਗ ਪਈਆਂ ਨੇ।
ਮੰਮੀ, ਹੱਕ ਹੱਥਾਂ ਜੀਆਂ ਨਾ ਪਾਓ, ਤੁਸੀਂ ਸਿੱਧਾ ਸਿੱਧਾ ਦੱਸੋ ਗੱਲ ਕੀ ਹੋਈ ਏ?
ਗੱਲ ਕੀ ਹੋਣੀ ਹੈ ਪੁੱਤ, ਜਿੱਦਣ ਗੁਰਲੀਨ ਪਹਿਲੇ ਦਿਨ ਨਹੀਂ ਗਈ ਹੈਗੀ, ਚੰਗੀ ਭਲੀ ਘਰੋਂ ਗਈ ਐ, ਤੇ ਮੈਂ ਤੇ ਨਵ ਬੜੀਆਂ ਸਗੋਂ ਖੁਸ਼ ਵੀ ਚੱਲ ਅੱਜ ਗਈ ਹੈ ਪਹਿਲੇ ਦਿਨ।
ਆਹੋ।
ਤੇ ਹੁਣ ਮੋਟਰਸਾਈਕਲ ਜਿਹੜਾ ਪੈਂਚਰ ਹੋ ਗਿਆ, ਉਹ ਕਿਸੇ ਦੇ ਵੱਸ ਦੀ ਗੱਲ ਤੇ ਨਹੀਂ ਨਾ।
ਹੂੰ। ਆਹੋ।
ਤੇ ਆਉਂਦੀ ਸਾਡੇ ਨਾਲ ਲੜਨ ਲੱਗ ਪਈ ਦੋਵਾਂ ਨਾਲ ਹੀ, ਆਂਦੀ ਇਹ ਤੋਹਾਂ ਕਸ਼ੂਮਤ ਲਾਈ ਏ, ਇਹਦੇ ਵਿੱਚ ਦੱਸ ਕੀ ਗਲਤੀ ਏ ਸਾਡੀ?
ਅੱਛਾ।
ਅਸੀਂ ਤੇ ਇਹਨੂੰ ਸਗਣਾ ਨਾਲ ਸਗੋਂ ਤੋਰਿਆ ਘਰੋਂ।
ਤੇ ਮੰਮੀ, ਲਵ ਕਿੱਥੇ ਸੀ? ਉਹ ਨਾ ਬੋਲਿਆ?
ਵੀ ਉਹ ਵੀ ਲਾਗੇ ਸੀ, ਉਹ ਤੇ ਵਿਚਾਰਾ ਬਥੇਰਾ ਸਮਝਾਉਂਦਾ ਸੀ, ਪਰ ਉਹ ਕਿਸੇ ਦੀ ਮੰਨਦੀ ਏ? ਕਿੱਥੇ ਚੜੀ ਤੇ ਕਿੱਥੇ ਉਹ ਲੱਥੀ ਅਗਲੀ।
ਪਰ ਮੰਮੀ, ਤੁਸੀਂ ਮੇਰੇ ਨਾਲ ਤਾਂ ਕਿਸੇ ਨੇ ਗੱਲ ਕੀਤੀ ਨਹੀਂ ਆ।
ਵੀ ਦੱਸਣਾ ਕੀ ਸੀ, ਹਾਂ ਅਸੀਂ ਤੇ ਆਖਿਆ ਜਿੱਥੇ ਗੱਲ ਹੈਗੀ ਹੈ ਨਾ, ਉੱਥੇ ਨੱਪ ਘੁੱਟ ਕੇ ਰੱਖੋ, ਤੁਹਾਡੇ ਪਿਓ ਤੋਂ ਡਰਦਿਆਂ ਨਹੀਂ ਦੱਸੀ।
ਮੈਂ ਨਾ ਉੱਦਾਂ ਲੱਗਾ ਰਾਤੀ ਨਵਦੀਪ ਨਾਲ ਗੱਲ ਕਰਨ, ਮੈਂ ਕਿਹਾ ਚੱਲ ਇਹਨੂੰ ਪੁੱਛਣਾ ਵਾ। ਫੇਰ ਮੰਮੀ ਮੈਂ ਉਹਦੇ ਨਾਲ ਗੱਲ ਤਾਂ ਨਾ ਕੀਤੀ, ਮੈਂ ਕਿਹਾ ਐਵੇਂ ਜੇ ਕੋਈ ਗੱਲ ਹੋਈ ਤੇ ਵਧਾ ਚੜਾ ਕੇ ਨਾ ਦੱਸੇ।
ਉਦਾਂ ਨਾ ਬਾਅਦ ਵਿੱਚ ਫਿਰ ਮਾਫੀ ਮੰਗਣ ਆਈ ਸੀ, ਪਰ ਕੀ ਫਾਇਦਾ ਫਿਰ ਮਾਫੀ ਮੰਗਣ ਦਾ ਜੇ ਪਹਿਲਾਂ ਗੱਲਾਂ ਵੱਧ ਘੱਟ ਕਰ ਲਈਆਂ। ਇਸ ਕਰਕੇ ਨਾ ਫਿਰ ਮਨ ਦੁਖੀ ਜਿਹਾ ਰਹਿੰਦਾ ਵਾ।
ਉਹ ਮੰਮੀ, ਜਿਹੜੀ ਗੱਲ ਹੋ ਗਈ ਉੱਤੇ ਮਿੱਟੀ ਪਾਓ, ਮਾਫੀ ਮੰਗ ਤੇ ਲਈ ਹੈ ਨਾ ਤੁਹਾਡੇ ਕੋਲ। ਉਹ ਕੀ ਕਹਿੰਦੇ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤੈਨੂੰ ਭੁੱਲਿਆ ਨਹੀਂ ਆਖੀਦਾ।
ਖੁਸ਼ ਰਿਹਾ ਕਰੋ, ਰਲ ਮਿਲ ਕੇ ਰਹੋ ਤੁਸੀਂ।
ਪਰ ਪੁੱਤ, ਮਿਸ ਨਹੀਂ ਰਹਿੰਦੀ ਘਰ ਦੇ ਵਿੱਚ ਜੇ ਇਦਾਂ ਬੋਲ ਬੁਲਾਰਾ ਹੁੰਦਾ ਹੋਵੇ ਤੇ ਮੈਨੂੰ ਤੇ ਨਹੀਂ ਚੰਗਾ ਲੱਗਦਾ। ਚੰਗਾ ਭਲਾ ਘਰ ਵਸਦਾ ਹੁੰਦਾ, ਹੱਸਦੇ ਖੇਡਦੇ ਸੀ।
ਆਹੋ ਮੰਮੀ, ਹੁੰਦਾ ਤਾਂ ਸਹੀ ਏ, ਪਰ ਤੁਸੀਂ ਨਾ ਆਪਣੇ ਮਨ ਚੋਂ ਹੁਣ ਗੁੱਸਾ ਕੱਢ ਦਿਓ। ਤੁਸੀਂ ਸਿਆਣੇ ਹੋ, ਹੁਣ ਤੁਸੀਂ ਇੱਥੇ ਬੈਠੇ ਹੋ, ਦੂਜਾ ਉੱਥੇ ਬੈਠਾ ਵਾ, ਤੁਸੀਂ ਇਹਨਾਂ ਨੂੰ ਸਗੋਂ ਇਕੱਠਿਆਂ ਕਰਕੇ ਰੱਖੋ।
ਮੈਂ ਤਾਂ ਬਥੇਰਾ ਨਹੀਂ ਆ ਵੀ ਰਲ ਕੇ ਰਹਿਣ, ਪਰ ਰਹਿੰਦੀਆਂ ਨਹੀਂ ਨਾ।
ਮੰਮੀ, ਕੋਈ ਨਹੀਂ, ਤੁਸੀਂ ਕੋਸ਼ਿਸ਼ ਤੇ ਕਰਕੇ ਵੇਖੋ। ਤੇ ਨਾਲੇ ਭੈਣ ਨਾਲ ਗੱਲ ਹੋਈ ਕਿ ਨਹੀਂ ਸਵੇਰ ਦੀ ਤੁਹਾਡੀ?
ਨਹੀਂ, ਮੇਰੀ ਤੇ ਨਹੀਂ ਹੋਈ ਹੈਗੀ।
ਮੰਮੀ, ਰਾਤੀ ਫੋਨ ਉਹਦਾ ਆਉਣ ਡਿਆ ਸੀ ਤੇ ਮੈਂ ਤੁਹਾਡੇ ਨਾਲ ਆਇਆ ਗੱਲ ਕਰਾਉਣ ਤੇ ਤੁਸੀਂ ਉਦੋਂ ਸੌਂ ਗਏ ਹੋ। ਫਿਰ ਮੈਂ ਕਿਹਾ ਚੱਲ ਸਵੇਰੇ ਕਰਾਵਾਂਗਾ, ਤੇ ਉਹਦੇ ਨਾਲ ਸੈੱਲ ਘੜੇ ਜੇ ਫੇਰ।
ਫੇਰ ਸੈੱਲ ਘਟ ਗਏ ਨੇ?
ਤੇ ਹੋਰ।
ਮੈਂ ਤਾਂ ਬਥੇਰਾ ਉਹਨੂੰ ਸਮਝਾਉਂਦੀ ਆ ਵੀ ਦਵਾਈ ਖਾ ਤੂੰ ਚੱਜ ਨਾਲ, ਥੋੜਾ ਕੁ ਟਾਈਮ ਖਾਂਦੀ ਹੈ ਤੇ ਫੇਰ ਨਹੀਂ ਖਾਂਦੀ ਹੈਗੀ, ਤੇ ਕੰਮ ਧੰਦਾ ਕਰਨਾ ਪੈਂਦਾ ਵਾ।
ਹੂੰ।
ਉਹ ਉੱਥੇ ਦਾ ਉੱਥੇ ਹੀ ਫੇਰ ਰਹਿ ਜਾਂਦਾ। ਇਹ ਪੁੱਤ, ਜਦੋਂ ਇੱਕੋ ਵਾਰੀ ਦਵਾਈ ਖਾਣ ਲੱਗੀਏ ਨਾ, ਖਾਂਦੇ ਰਹੀਏ ਕੋਈ ਦਸ ਦਿਨ ਮਹੀਨਾ, ਤੇ ਫੇਰ ਹੀ ਰਮਾਨ ਆਉਂਦਾ। ਨਾਲੇ ਜਿਹੜੇ ਸੈੱਲ ਨੇ ਸਾਰਿਆਂ ਤੋਂ ਮਾੜੀ ਚੀਜ਼ ਹੈ।
ਹੂੰ, ਮੈਂ ਤਾਂ ਉਹਨੂੰ ਆਖਿਆ, ਮੈਂ ਕਿਹਾ ਜੇ ਨਹੀਂ ਤੇ ਇੱਥੇ ਆ ਜਾ।
ਚੱਲ ਫਿਰ ਠੀਕ ਹੈ।
ਤੇ ਉਹ ਮੰਨਦੀ ਕਿੱਥੇ, ਆਂਦੀ ਇਹ ਨਹੀਂ ਸਰਦਾ ਹੀ ਹੈ ਨੀਗਾ, ਤੇ ਘਰੋਂ ਨਿਕਲਿਆ ਮੰਮੀ ਕਿੱਥੇ ਜਾਂਦਾ।
ਆਹੋ, ਇਹ ਤੇ ਗੱਲ ਹੈ ਪੁੱਤ, ਦਿਹਾੜੀ ਡੰਗ ਕਿਤੇ ਆਉਣਾ ਪਏ ਤੇ ਤਾਂ ਨਹੀਂ ਰਿਹਾ ਜਾਂਦਾ, ਤੇ ਫਿਰ ਹੁਣ ਦਵਾਈ ਜਦੋਂ ਖਾਣੀ ਕੀ ਪਤਾ ਵੀ ਕਿੰਨਾ ਟਾਈਮ ਲੱਗਣਾ ਤੇ ਕਿੰਨਾ ਨਹੀਂ।
ਹੂੰ ਹੂੰ ਹੂੰ, ਮੈਂ ਫੋਨ ਮੰਮੀ ਲਿਆਉਣਾ ਵਾ ਤੇ ਕਰਾਉਣਾ ਫਿਰ ਤੁਹਾਡੀ ਗੱਲ।
ਚੰਗਾ, ਚਾਹ ਲੈ ਆ ਫਿਰ। ਲੈ, ਅੱਗੇ ਇਹਨਾਂ ਦੀ ਟੈਨਸ਼ਨ ਹੀ ਤੇ ਹੁਣ ਕੁੜੀ ਵੱਲੋਂ ਵੀ ਦੱਸ ਗਿਆ ਵੀ ਉਹ ਵੀ ਨਹੀਂ ਠੀਕ ਹੈਗੀ। ਕਰਨੀ ਆ ਉਹਦੇ ਨਾਲ ਗੱਲ, ਨਿੱਕੇ ਨਿੱਕੇ ਬੱਚੇ ਨੇ ਧੀਏ, ਤੇ ਤੂੰ ਨਾ ਚੱਜ ਨਾਲ ਦਵਾਈ ਖਾ।
ਦੀਦੀ, ਰੋਟੀ ਪੱਕ ਗਈ ਆ? ਮੈਂ ਦੀਦੀ ਤੁਹਾਨੂੰ ਖਵਾਉਣ ਡਈ, ਰੋਟੀ ਪੱਕ ਗਈ ਆ?
ਮੈਨੂੰ ਜੋ ਇੱਥੇ ਪੁੱਛਣ ਦੀ, ਜਾ ਕੇ ਅੰਦਰ ਵੇਖ ਲਾ ਹਾਂ ਪੱਕੀ ਹੈ ਕਿ ਨਹੀਂ ਪੱਕੀ।
ਦੀਦੀ, ਤੁਸੀਂ ਮੇਰੇ ਨਾਲ ਗੁੱਸੇ ਆ? ਤੁਸੀਂ ਮੇਰੇ ਨਾਲ ਕੂਣ ਨਹੀਂ ਡੇ?
ਨਹੀਂ ਭੈਣਾ, ਮੈਂ ਕੌਣ ਹੁੰਦੀ ਤੇਰੇ ਨਾਲ ਗੁੱਸੇ ਹੋਣ ਵਾਲੀ? ਸਾਡੀ ਕਿੱਥੇ ਇੰਨੀ ਔਕਾਤ ਵਾ।
ਇਹ ਨਾ ਬਹੁਤਾ ਭਾਰਾ ਸਿਰ ਪੈਣ ਦੀ ਚੜੇਲ ਜੀ, ਲੱਗਦਾ ਇਹਨੂੰ ਇਮੋਸ਼ਨਲ ਬਲੈਕਮੇਲ ਕਰਨਾ ਪੈਣਾ ਵਾ। ਦੀਦੀ, ਜੇ ਮੇਰੇ ਥਾਂ ਤੁਹਾਡੀ ਨਿੱਕੀ ਭੈਣ ਹੁੰਦੀ ਤੇ ਤੁਸੀਂ ਉਹਦੇ ਨਾਲ ਵੀ ਇਦਾਂ ਕਰਦੇ? ਮੈਨੂੰ ਨਾ ਛੋਟੀ ਭੈਣ ਸਮਝ ਕੇ ਤੇ ਮਾਫ ਕਰ ਦਿਓ।
ਗੁਰਲੀਨ, ਕਹਿਣ 'ਚ ਤੇ ਕਰਨ 'ਚ ਬੜਾ ਫਰਕ ਹੁੰਦਾ ਵਾ। ਜੇ ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝਦੀ ਆ ਨਾ, ਤੇ ਤੂੰ ਵੀ ਮੈਨੂੰ ਆਪਣੀ ਵੱਡੀ ਭੈਣ ਸਮਝਾਂ। ਭੈਣਾਂ ਭੈਣਾਂ ਵਿੱਚ ਕਿੰਨੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਉਹ ਇੱਕ ਦੂਜੇ ਨਾਲ ਏਦਾਂ ਮੂੰਹ ਨਹੀਂ ਵੱਟਦੀਆਂ। ਤੂੰ ਤੇ ਮੇਰੀ ਗੱਲ-ਗੱਲ ਤੇ ਕਿੰਨੀ ਬੇਇੱਜ਼ਤੀ ਕਰਦੀ ਆ, ਪਰ ਮੈਂ ਕਦੇ ਨਾ ਦੰਦ ਤੋਂ ਦੰਦ ਨਹੀਂ ਚੁੱਕਿਆ। ਉਦੋਂ ਤੂੰ ਮੈਨੂੰ ਖੁਦ ਮਜਬੂਰ ਕੀਤਾ ਸੀ ਬੋਲਣ ਤੇ। ਤੇ ਫਿਰ ਤੂੰ ਵੀ ਮੇਰੇ ਨਾਲ ਭੈਣਾਂ ਵਾਂਗੂ ਰਿਹਾ ਕਰ ਨਾ। ਜੇ ਮੈਂ ਤੈਨੂੰ ਕੁਝ ਕਹਿ ਦਿੰਨੀ ਆ ਤੇ ਉਹ ਚੀਜ਼ ਨੂੰ ਜਰਿਆ ਵੀ ਕਰ। ਤੂੰ ਤੇ ਜਰਦੀ ਤੇ ਹੈ ਨਹੀਂ ਆ, ਅੱਗੋਂ ਆਪਣੀਆਂ ਸੁਣਾਉਣ ਲੱਗ ਪੈਂਦੀ ਆ ਤੇ ਹਰ ਗੱਲ ਵਿੱਚ ਮੇਰੀ ਗਲਤੀ ਕੱਢਦੀ ਆ।
ਲਓ ਦੀਦੀ, ਤੁਸੀਂ ਨਾ ਸੌ ਮਾਰੋਗੇ, ਮੈਂ ਇੱਕ ਗਿਣਾਂਗੀ।
ਨਾ ਗੁਰਲੀਨ, ਏਦਾਂ ਨਾ ਕਹਿ, ਐਵੇਂ ਮੇਰੇ ਸਿਰ ਤੇ ਪਾਪ ਚੜਾਉਂਦੀ ਆ।
ਦੀਦੀ, ਪਾਪ ਨਹੀਂ ਆ, ਕਿਉਂ ਮੈਂ ਗਲਤੀਆਂ ਇੰਨੀਆਂ ਕੀਤੀਆਂ ਨੇ।
ਚੱਲ ਕੋਈ ਨਹੀਂ, ਉੱਠ ਮੇਰੀ ਭੈਣ, ਮੈਂ ਤੈਨੂੰ ਕਰਤਾ ਵਾ ਮਾਫ, ਤੇ ਇਸੇ ਖੁਸ਼ੀ 'ਚ ਮੇਰੇ ਗਲੇ ਲੱਗ ਜਾ।
ਹੂੰ, ਹੁਣ ਬਣੀ ਨਾ ਗੱਲ, ਹੁਣ ਉਠਾਇਆ ਪਹਾੜ ਥੱਲੇ। ਅੱਜ ਤੋਂ ਨਾ ਤੂੰ ਆਪਣੀ ਉਲਟੀ ਗਿਣਤੀ ਗਿਣਨੀ ਨਾ ਚਾਲੂ ਕਰ ਦੇ।